bathinda ਦੇ ਪਿੰਡ ਮਹਿਤਾ ਵਿੱਚ ਮਹਿਲਾ ਨਾਲ ਛੇੜਛਾੜ ਤੇ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਮਹਿਲਾ ਮੁਤਾਬਕ ਪਿੰਡ ਦੇ ਹੀ ਕੁਝ ਨੌਜਵਾਨ ਉਸ ਨੂੰ ਕੰਮ ਤੇ ਆਉਂਦੇ ਜਾਂਦੇ ਰੋਜ਼ਾਨਾ ਛੇੜਛਾੜ ਤੇ ਪਰੇਸ਼ਾਨ ਕਰਦੇ ਸਨ। ਬੀਤੇ ਦਿਨ ਜਦ ਉਕਤ ਨੌਜਵਾਨਾਂ ਨੇ ਉਸ ਨੂੰ ਉਸਦੇ ਘਰ ਦੇ ਬਾਹਰ ਆ ਕੇ ਤੰਗ ਪਰੇਸ਼ਾਨ ਕਰਨਾ ਸ਼ੁਰੂ ਕੀਤਾ, ਜਿਸ ਨੂੰ ਲੈ ਕੇ ਦੋਹਾਂ ਧਿਰਾਂ ਵਿਚਾਲੇ ਬਹਿਸਬਾਜ਼ੀ ਹੋ ਗਈ ਤੇ ਮੌਕੇ ਤੇ ਮੌਜੂਦ ਪਿੰਡ ਵਾਲਿਆਂ ਨੇ ਮਾਮਲਾ ਸ਼ਾਂਤ ਕਰਵਾਇਆ। ਲੇਕਿਨ ਮਾਮਲਾ ਇੱਥੇ ਹੀ ਠੰਡਾ ਨਹੀਂ ਹੋਇਆ। ਇਲਜ਼ਾਮ ਨੇ ਕਿ ਉਕਤ ਨੌਜਵਾਨਾਂ ਨੇ ਦੇਰ ਰਾਤ ਮਹਿਲਾ ਦੇ ਗੁਆਂਢੀ ਨਾਲ ਮਿਲ ਕੇ ਉਹਨਾਂ ਦੇ ਘਰ ਪਰਿਵਾਰ ਤੇ ਹਮਲਾ ਕਰ ਦਿੱਤਾ, ਜਿਸ ਕਾਰਨ ਮਹਿਲਾ ਅਤੇ ਉਸ ਦਾ ਭਰਾ ਬੁਰੀ ਤਰ੍ਹਾਂ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸਿਵਲ ਹਸਪਤਾਲ ਭਰਤੀ ਕਰਵਾਇਆ ਗਿਆ। ਲੇਕਿਨ ਨੌਜਵਾਨ ਇੱਥੇ ਨਹੀਂ ਰੁਕੇ, ਉਹਨਾਂ ਨੇ ਹਸਪਤਾਲ ਵਿੱਚ ਫਿਰ ਤੋਂ ਹਮਲਾ ਕਰ ਦਿੱਤਾ। ਇਸ ਦੌਰਾਨ ਨੌਜਵਾਨਾਂ ਨੇ ਡਿਊਟੀ ਤੇ ਮੌਜੂਦ ਡਾਕਟਰਾਂ ਨਾਲ ਦੁਰਵਿਵਹਾਰ ਤੇ ਕੁੱਟਮਾਰ ਵੀ ਕੀਤੀ। ਐਨਾ ਹੀ ਨਹੀਂ, ਡਾਕਟਰ ਮੁਤਾਬਕ ਮੌਕੇ ਤੇ ਆਈ ਪੁਲਿਸ ਤੇ ਵੀ ਉਕਤ ਨੌਜਵਾਨਾਂ ਵੱਲੋਂ ਹਮਲਾ ਕਰ ਦਿੱਤਾ ਗਿਆ। ਬਠਿੰਡਾ ਵਿੱਚ ਹੋਏ ਇਸ ਗੁੰਡਾਗਰਦੀ ਦੀ ਖੇਡ ਦੇ ਇਸ ਮਾਮਲੇ ਦੀ ਪੁਲਿਸ ਹੁਣ ਗੰਭੀਰਤਾ ਦੇ ਨਾਲ ਜਾਂਚ ਕਰ ਰਹੀ ਹੈ।
ਸਰ, ਕੁਛ ਨਹੀਂ, ਮੈਂ ਬਠਿੰਡੇ ਕੰਮ 'ਤੇ ਲੱਗੀ ਹੋਈ ਹਾਂ ਸਰ, ਅਤੇ ਮੈਂ ਆਪਦੇ ਕੰਮ 'ਤੇ ਜਾਂਦੀ ਹੁੰਦੀ ਹਾਂ ਸੁਬਾਹ ਅਤੇ ਸ਼ਾਮ ਨੂੰ। ਜਦੋਂ ਮੈਂ ਆਪਦੇ ਕੰਮ 'ਤੇ ਜਾਂਦੀ ਹਾਂ ਤਾਂ ਪਿੰਡ ਦੀ ਮੰਡੀਰ ਆ ਜਿਹੜੀ, ਤਿੰਨ ਚਾਰ ਮੁੰਡੇ ਹੈਗੇ ਜਿਨ੍ਹਾਂ ਨਾਲ ਸਾਡਾ ਰੌਲਾ ਗਾ ਥੋੜ੍ਹਾ ਜਿਹਾ ਪਿਆ ਹੁਣ। ਅਤੇ ਸਰ, ਉਹ ਰੋਜ਼ਾਨਾ ਮੇਰੇ ਅੱਗੇ ਆਉਂਦੇ ਸੀਗੇ ਅਤੇ ਜਦੋਂ ਮੈਂ ਡਿਊਟੀ ਆਉਂਦੀ ਸੀ, ਆਪਦੇ ਕੰਮ ਤੋਂ ਵਾਪਸ ਆਉਂਦੀ ਸੀ, ਤਾਂ ਉਹ ਵੀ ਸਰ ਉਹ ਖੜ੍ਹ ਜਾਂਦੇ ਸੀ, ਮਤਲਬ ਆ ਕੇ ਤੰਗ ਕਰਦੇ ਸੀ। ਤਾਂ ਸਰ, ਕੱਲ੍ਹ ਜਦੋਂ ਮੈਂ ਸ਼ਾਮ ਨੂੰ ਘਰੇ ਆਈ ਆਪਦੇ ਕੰਮ ਤੋਂ ਵਾਪਸ, ਤਾਂ ਉਹਨਾਂ ਨੇ ਸਰ ਮੇਰੇ ਨਾਲ ਮਤਲਬ ਬਾਹਰ ਮੈਂ ਕੋਈ ਕੰਮ ਕਰ ਰਹੀ ਸੀਗੀ, ਕੋਈ ਕੂੜਾ ਕਰਕਟ ਹੁੰਦਾ ਘਰ ਦਾ ਜਿਵੇਂ, ਉਹਨੂੰ ਮਚਾ ਰਹੀ ਸੀ, ਉਹਨੂੰ ਅੱਗ ਲਾ ਰਹੀ ਸੀ ਉਸਨੂੰ। ਤਾਂ ਸਰ, ਉਹਨਾਂ ਨੇ ਆਉਂਦੇ ਸੀਗੇ ਚਾਰ ਪੰਜ ਜਣੇ ਅਤੇ ਉਹਨਾਂ ਨੇ ਆ ਕੇ ਫਰੂਟੀ ਪੀਂਦੇ ਪੀਂਦੇ ਉਹਨਾਂ ਨੇ ਮੇਰੇ ਪੈਰਾਂ 'ਚ ਸੁੱਟਤੀ। ਅਤੇ ਸਰ, ਮੈਂ ਉਹਨਾਂ ਨੂੰ ਪੁੱਛਿਆ ਵੀ ਇਹ ਤੁਹਾਡੀ ਕੀ ਬਦਤਮੀਜ਼ੀ ਹੈ, ਵੀ ਤੁਸੀਂ ਮੇਰੇ ਨਾਲ ਇੱਦਾਂ ਕਿਉਂ ਕਰਦੇ ਹੋ ਤੁਸੀਂ, ਮੈਂ ਤਾਂ ਤੁਹਾਨੂੰ ਕੁਛ ਕਿਹਾ ਵੀ ਨਹੀਂ ਤਾਂ ਤੁਸੀਂ ਰੋਜ਼ਾਨਾ ਮੇਰਾ ਪਿੱਛਾ ਕਰਦੇ ਹੋ। ਸਰ, ਉਹਨਾਂ ਨੇ ਮੈਨੂੰ ਗਾਲ ਕੱਢੀ ਸਰ, ਤਾਂ ਬਸ ਇੱਥੇ ਤੂੰ ਤੂੰ ਮੈਂ ਮੈਂ ਹੋ ਗਈ ਸਰ। ਤਾਂ ਚਲੋ ਗਲੀ ਮੁਹੱਲੇ ਦੇ ਵਿੱਚ ਵੀ ਇਕੱਠ ਹੋ ਗਿਆ ਸਰ, ਤਾਂ ਅਸੀਂ ਚੁੱਪ ਕਰਕੇ ਘਰੇ ਬਹਿ ਗਏ। ਇਸ ਤੋਂ ਬਾਅਦ ਸਾਡੇ ਗੁਆਂਢੀਆਂ ਦਾ ਮੁੰਡਾ ਗਾ ਬੱਗੀ, ਉਹ ਮੋੜ 'ਤੇ ਘਰ ਆ ਸਰ ਉਹਨਾਂ ਦਾ। ਤਾਂ ਉਹਨੇ 10 ਵਜੇ ਆ ਕੇ ਘਰ ਸਾਡਾ ਗੇਟ ਖੜਕਾਇਆ ਤੇ ਬਾਹਰ ਖੋਲ੍ਹਿਆ, ਬਾਹਰ ਖੁਲ੍ਹਾ ਲਿਆ, ਤਾਂ ਕਹਿਣ ਲੱਗਿਆ ਤੁਹਾਡਾ ਕੀ ਮਾਮਲਾ ਸੀਗਾ ਉਹਨਾਂ ਨਾਲ, ਪੁੱਛਣ ਲੱਗ ਗਿਆ ਸਾਨੂੰ। ਮੈਂ ਕਿਹਾ ਕੁਛ ਨਹੀਂ, ਨਾਰਮਲ ਗੱਲ ਸੀਗੀ, ਐਡੀ ਕੋਈ ਗੱਲ ਨਹੀਂ। ਤੇ ਸਰ ਉਹੀ ਨਾਲ ਲਿਆਇਆ ਸੀ ਤੇ ਸਰ ਸਾਨੂੰ ਨਹੀਂ ਪਤਾ ਸੀਗਾ, ਤੇ ਉਹ ਘਰੇ ਆ ਕੇ ਸਾਨੂੰ ਇੱਕਦਮ ਕੁੱਟਮਾਰ ਕਰਨ ਲੱਗ ਗਏ। ਇਹ ਮੇਰਾ ਬ੍ਰਦਰ ਹੈਗਾ, ਇਹ ਮੇਰੇ ਕੋਲੇ ਰਹਿੰਦਾ ਇੱਥੇ। ਤਾਂ ਜਦੋਂ ਇਹ ਆਏ ਤਾਂ ਇਹਨਾਂ ਨੂੰ ਵੀ ਇਹਨਾਂ ਨੇ ਕੁੱਟਮਾਰ ਕਰਨੀ ਸ਼ੁਰੂ ਕਰਤੀ।
ਫਿਰ ਹਸਪਤਾਲ ਆਏ ਕੋਈ ਦਾਖਲ
ਸਰ, ਹਸਪਤਾਲ ਆਏ ਜਦੋਂ ਅਸੀਂ ਸਰ, ਤੇ ਸਾਡੇ ਚਾਚਾ ਜੀ ਸਾਨੂੰ ਲੈ ਕੇ ਆਏ ਤੇ ਚਲੋ ਵੀ ਬੱਚਿਆਂ ਨੂੰ ਮੈਡੀਸਨ ਤਾਂ ਦਵਾਉਣੀ ਪਊਗੀ, ਇਹਨਾਂ ਦਾ ਇਲਾਜ ਤਾਂ ਕਰਵਾਉਣਾ ਹੀ ਪਊਗਾ। ਤਾਂ ਇਹ ਆਏ ਤਾਂ ਸਾਨੂੰ ਕੋਈ ਇਹ ਲੜਾਈ ਦੇ ਮਸਲੇ ਨਾਲ ਨਹੀਂ ਆਏ ਸੀ, ਕੋਈ ਸਾਡੇ ਉਹਨਾਂ ਨਾਲ ਐਂਟੀ ਹੋ ਕੇ ਨਹੀਂ ਆਏ ਸੀ, ਇੱਕ ਇਨਸਾਨੀਅਤ ਦੇ ਨਾਤੇ ਆਏ ਆ ਸਾਡੇ ਨਾਲ। ਤਾਂ ਸਰ, ਉਹ ਆ ਕੇ ਇੱਥੇ ਇਹਨਾਂ ਨੂੰ ਗਾਲਾਂ ਦੁੱਪੜਾਂ ਦੇਣ ਲੱਗ ਗਏ, ਕਹਿੰਦੇ ਤੁਸੀਂ ਕਿਉਂ ਲੈ ਕੇ ਆਏ ਹੋ? ਤੇ ਸਰ, ਇਹਨਾਂ ਨੂੰ ਵੀ ਕੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ ਆ ਉਹਨਾਂ ਨੇ। ਤੇ ਸਰ, ਜਦੋਂ ਸਟਾਫ ਮੈਂਬਰ ਜਿਹੜੇ ਆਪਣੇ ਡਾਕਟਰ ਸਾਹਿਬ ਸੀਗੇ ਤੇ ਉਹਨਾਂ ਨੂੰ ਵੀ ਉਹਨਾਂ ਨੇ ਹੱਥਾਪਾਈ ਕੀਤੀ ਆ ਸਰ। ਤੇ ਜਦੋਂ ਇੰਨੇ 'ਚ ਆਪਣੇ ਪੁਲਿਸ ਮੁਲਾਜ਼ਮ ਸੀਗੇ ਸਰ, ਤੇ ਉਹਨਾਂ ਨਾਲ ਵੀ ਉਹਨਾਂ ਨੇ ਹੱਥਾਪਾਈ ਕੀਤੀ ਤੇ ਚੌਂਕੀ 'ਚ ਜਾ ਕੇ ਵੀ ਭੰਨ ਤੋੜ ਉਹਨਾਂ ਨੇ ਬਹੁਤ ਕੀਤੀ ਹੈ ਸਰ। ਹੈਗੇ ਸੀ ਉਹ 20-22 ਜਣੇ। ਹਾਂਜੀ।
ਕੀ ਮੰਗ ਕੀ ਕਰਦੇ ਹੋ ਪੁਲਿਸ ਤੋਂ ਵੀ?
ਸਰ, ਅਸੀਂ ਐਂ ਕਹਿੰਦੇ ਹਾਂ, ਸਾਨੂੰ ਇਨਸਾਫ ਮਿਲਣਾ ਚਾਹੀਦਾ ਤੇ ਉਹਨਾਂ ਨੇ ਪਿੰਡ ਦੇ ਵਿੱਚ ਬਹੁਤ ਗੁੰਡਾਗਰਦੀ ਫੈਲਾ ਰੱਖੀ ਹੈ ਸਰ। ਤੇ ਅਸੀਂ ਐਂ ਕਹਿੰਦੇ ਹਾਂ ਵੀ ਉਹਨਾਂ ਨੂੰ ਉਹਨਾਂ ਦੇ ਕੀਤੇ ਦੀ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ। ਹਾਂਜੀ, ਪੁਲਿਸ ਮੁਲਾਜ਼ਮਾਂ ਦੀ ਵੀ ਕੀਤੀ ਆ, ਡਾਕਟਰਾਂ ਨੂੰ ਵੀ ਹੱਥ ਪਾਇਆ ਜੀ, ਤਾਂ ਬੱਚਿਆਂ ਨੂੰ ਡਰਾਉਂਦੇ ਧਮਕਾਉਂਦੇ ਵੀ ਹੈ ਜੀ ਉਹ ਘਰੇ ਸਾਰਿਆਂ ਨੂੰ।
ਦੇਖੋ, ਆਪਾਂ ਪਹਿਲਾਂ ਵੀ ਦੇਖਿਆ ਹੈ ਕਿ ਹਸਪਤਾਲਾਂ ਦੇ ਵਿੱਚ ਜਿਹੜੇ ਰਾਤ ਨੂੰ ਲੜਾਈ ਝਗੜੇ ਦੇ ਕੇਸ ਜਾਂ ਐਕਸੀਡੈਂਟ ਦੇ ਕੇਸ ਆਉਂਦੇ ਆ, ਉਹ ਅਕਸਰ ਸਾਡੇ ਸਟਾਫ ਨਾਲ, ਜਿਹੜਾ ਰਾਤ ਨੂੰ ਡਿਊਟੀ ਤੇ ਸਟਾਫ ਹੁੰਦਾ, ਉਹਦੇ ਨਾਲ ਬਹਿਸ ਪੈਂਦੇ ਨੇ। ਰਾਤ ਵੀ ਅਜਿਹਾ ਇੰਸੀਡੈਂਸ ਹੋਇਆ, ਜਿਸ ਤਰ੍ਹਾਂ ਕਿ ਇੱਕ 15-20 ਦਿਨ ਪਹਿਲਾਂ, ਮਹੀਨਾ ਕੁ ਪਹਿਲਾਂ ਹੋਇਆ ਸੀ ਇੰਸੀਡੈਂਸ। ਰਾਤ ਵਿੱਚ ਇੱਕ ਇਹੋ ਜਿਹੀ ਘਟਨਾ ਵਾਪਰੀ ਜਦੋਂ ਸਾਡਾ ਰਾਤ ਨੂੰ 70 ਤੋਂ 80% ਸਟਾਫ ਜਿਹੜਾ ਸਾਡਾ ਫੀਮੇਲ ਸਟਾਫ ਹੁੰਦਾ ਹੈ, ਡਾਕਟਰ, ਸਟਾਫ ਨਰਸਾਂ, ਸਾਡੇ ਸਫਾਈ ਸੇਵਕ, ਸਾਰੇ ਫੀਮੇਲ ਸਟਾਫ ਹੀ ਹੁੰਦੇ ਨੇ ਮੋਸਟਲੀ। ਰਾਤ ਨੂੰ ਦੋ ਪਾਰਟੀਆਂ ਦੀ ਆਪਸੀ ਝਗੜੇਬਾਜ਼ੀ ਦੇ ਵਿੱਚ ਉਹਨਾਂ ਨੇ ਸਟਾਫ ਨਾਲ ਦੁਰਵਿਵਹਾਰ ਕੀਤਾ ਤੇ ਸਟਾਫ ਦੇ ਜਿਹੜੇ ਲੜਕੇ ਨੇ ਸਾਡੇ, ਉਹਨਾਂ ਨਾਲ ਕੁੱਟਮਾਰ ਵੀ ਕੀਤੀ। ਇੱਥੋਂ ਤੱਕ ਕਿ ਉਹਨਾਂ ਨੂੰ ਰੋਕਣ ਆਈ ਜਿਹੜੀ ਪੁਲਿਸ ਸੀਗੀ, ਪੁਲਿਸ ਦੇ ਥਾਣੇ ਦੇ ਵਿੱਚ ਵੀ ਤੁਸੀਂ ਦੇਖਿਆ ਹੋਣਾ ਕਿ ਉਹ ਸ਼ੀਸ਼ੇ ਵਗੈਰਾ ਭੰਨਤੇ ਤੇ ਉਹਨਾਂ ਨਾਲ ਵੀ ਹੱਥੋਂ ਪਾਈ ਹੋਈ। ਤਾਂ ਅਸੀਂ ਅੱਜ ਸਿਵਲ ਸਰਜਨ ਸਾਹਿਬ ਨੂੰ ਮਿਲਣ ਗਏ ਸੀ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਰੋਕਣ ਲਈ ਇੱਥੇ ਪੁਲਿਸ ਦਾ ਪੁਖਤਾ ਪ੍ਰਬੰਧ ਕੀਤਾ ਜਾਵੇ। ਚੋਣਾਂ ਦੇ ਦਿਨਾਂ ਤੱਕ ਘੱਟੋ ਘੱਟ ਸਾਡੇ ਕੋਲੇ ਵੱਧ ਸਿਕਿਉਰਿਟੀ ਗਾਰਡ ਦਿੱਤੇ ਜਾਣ, ਵੱਧ ਮੁਲਾਜ਼ਮ ਲਾਏ ਜਾਣ, ਤਾਂ ਕਿ ਇਹ ਜਿਹੜੀ ਭੀੜ ਆਉਂਦੀ ਆ ਹਸਪਤਾਲਾਂ ਦੇ ਵਿੱਚ, ਉਹਨਾਂ ਦੇ ਨਾਲ ਆਏ ਇਹੋ ਜਿਹੇ ਸ਼ਰਾਰਤੀ ਅਨਸਰ ਜਿਹੜੇ ਕਿ ਅਜਿਹੀਆਂ ਘਟਨਾਵਾਂ ਦਾ ਕਾਰਨ ਬਣਦੇ, ਉਹਨਾਂ ਤੇ ਨੱਥ ਪਾਈ ਜਾ ਸਕੇ।
ਕੋਈ ਬਿਆਨ ਦਰਜ ਕਰਾਇਆ ਡਾਕਟਰ ਸਾਹਿਬ ਵੱਲੋਂ ਕਾਰਵਾਈ ਕੀਤੀ ਹੈ?
ਹਾਂ, ਉਹਨਾਂ ਨੇ ਪੁਲਿਸ ਨੂੰ ਵੀ ਮਿਲਿਆ ਸੀ, ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਹੈ ਕਿ ਇਹਦੀ ਲੋੜੀਂਦੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਅਸੀਂ ਵੀ ਚਾਹੁੰਦੇ ਹਾਂ ਕਿ ਇਹੋ ਜਿਹੇ ਅਨਸਰਾਂ ਨੂੰ ਸਖਤ ਸਜ਼ਾ ਮਿਲੇ ਤਾਂ ਕਿ ਇਹ ਲੋਕਾਂ ਲਈ ਸੁਨੇਹਾ ਵੀ ਜਾਵੇ। ਤੇ ਵੈਸੇ ਵੀ ਅਸੀਂ ਲੋਕਾਂ ਨੂੰ ਵਾਰ-ਵਾਰ ਅਪੀਲ ਇਹੀ ਕਰਦੇ ਹੁੰਦੇ ਹਾਂ ਕਿ ਸਾਡੀਆਂ ਸੰਸਥਾਵਾਂ ਪਹਿਲਾਂ ਹੀ ਬਹੁਤ ਵਾਧੂ ਕੰਮ ਦੇ ਬੋਝ ਨਾਲ ਦੱਬੀਆਂ ਹੋਈਆਂ ਨੇ, ਸਾਡੇ ਕੋਲੇ ਬਹੁਤ ਸਾਰੇ ਸਟਾਫ ਦੀ ਕਮੀ ਹੈ, ਸਾਨੂੰ ਸਹਿਯੋਗ ਕੀਤਾ ਜਾਣਾ ਬਣਦਾ ਹੈ। ਸਾਡੀਆਂ ਕਮੀਆਂ ਪੇਸ਼ੀਆਂ ਨੂੰ ਇੱਕ ਪੁਖਤਾ ਤਰੀਕੇ ਦੇ ਨਾਲ ਸਰਕਾਰੀ ਅਥਾਰਟੀਆਂ ਤੱਕ ਪਹੁੰਚਾਇਆ ਜਾਵੇ, ਨਾ ਕਿ ਸਾਡੇ ਨਾਲ ਇਸ ਤਰ੍ਹਾਂ ਦਾ ਦੁਰਵਿਵਹਾਰ ਕਰਕੇ ਸਾਡੇ ਮਨੋਬਲ ਨੂੰ ਡੇਗ ਕੇ ਸਾਨੂੰ ਹਰਾਸ ਕੀਤਾ ਜਾਵੇ।